ਤਾਂ ਪ੍ਰਮਾਤਮਾ ਨੇ ਕਿਰਪਾ ਕੀਤੀ, ਕੁਝ ਸਮੇਂ ਦੇ ਬਾਅਦ ਸਰਦਾਰ ਰਵਿੰਦਰ singh ਤਾਂ ਪਹਿਲੇ ਬਾਅਦ ਸੰਤ ਅਜੀਤ singh ਦਾ।
ਰਿਹਾ ਜੀ ਮੀਟਿੰਗ ਦਾ ਜੀ।
ਅੱਜ ਦਾ ਸਾਡਾ ਏਜੰਡਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਰ ਦੋ ਮਹੀਨੇ, ਤਿੰਨ ਮਹੀਨੇ ਬਾਅਦ ਮੀਟਿੰਗ ਕਰਦੇ ਹਾਂ। ਜਿਹੜੇ ਮੁੱਦੇ ਮੌਜੂਦਾ ਔਰ ਪਿਛਲੇ ਮੁੱਦੇ ਹੁੰਦੇ ਆ, ਉਹਦੇ ਸੰਬੰਧ ਵਿੱਚ ਵਿਚਾਰਾਂ ਕਰਦੇ ਹਾਂ। ਅੱਜ ਸਾਡੇ ਸਾਹਮਣੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੀਆਂ ਵੋਟਾਂ ਦੇ ਸੰਬੰਧ ਦੇ ਵਿੱਚ ਹੈ। ਪਿੰਡਾਂ ਦੇ ਵਿੱਚ ਵੋਟਾਂ ਹਾਲੇ ਬਹੁਤ ਰਹਿੰਦੀਆਂ ਬਣਨ ਨੂੰ ਤੇ ਦਿਲਚਸਪੀ ਲੋਕਾਂ ਦੇ ਵਿੱਚ ਘੱਟ ਹੈ। ਉਹਦੇ ਵਾਸਤੇ ਅਸੀਂ ਅੱਜ ਪ੍ਰੇਰੇ ਹਾਂ। ਕਾਫੀ ਵੱਡੀ ਮੀਟਿੰਗ ਹੋਈ ਹੈ। ਤੇ ਦੂਜਾ, ਪੰਚਾਇਤਾਂ ਦੀਆਂ ਵੋਟਾਂ ਸਾਹਮਣੇ ਆ ਰਹੀਆਂ, ਉਹ ਵੀ ਅਸੀਂ ਬੇਨਤੀ ਕੀਤੀ ਹੈ ਕਿ ਬੜੇ ਵਧੀਆ ਤਰੀਕੇ ਦੇ ਨਾਲ ਨਸ਼ਿਆਂ ਤੋਂ ਰਹਿਤ ਕੋਈ ਵੀ ਚੋਣ ਹੈ, ਉਹ ਨਸ਼ਿਆਂ ਤੇ ਰਹਿਤ ਹੋਵੇ, ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਪਨੀਰੀ ਹੈ ਉਹ ਬਚ ਸਕੇ ਨਸ਼ਿਆਂ ਤੋਂ। ਨਸ਼ਿਆਂ ਨੂੰ ਕੋਈ ਬਾਹਰਲਾ ਨਹੀਂ ਲੈ ਕੇ ਆਉਂਦਾ, ਇਹ ਸਾਡੇ ਇਲੈਕਸ਼ਨ ਇਲੈਕਸ਼ਨਾਂ ਹੀ ਨਾਲ ਸਾਡੇ ਗਲ ਪੈਣੀ ਹੈ। ਜਦੋਂ ਇਲੈਕਸ਼ਨ ਗਲ ਪੈਣੀ ਹੈ ਤਾਂ ਨਸ਼ਿਆਂ ਦੇ ਰੁਝਾਨ ਹੈ ਜਿਹੜਾ, ਉਹ ਕੈਂਡੀਡੇਟ ਬੜੇ ਤਰੀਕੇ ਵਰਤਦੇ ਜਿੱਤਣ ਵਾਸਤੇ। ਅਸੀਂ ਤਾਂ ਸੋਚਦੇ ਹੁੰਦੇ ਹਾਂ ਵੀ ਜਿਹੜੀਆਂ ਵੋਟਾਂ ਹੈ, ਜੇ ਰਹਿ ਵੀ ਗਏ ਕੋਈ ਫਰਕ ਨਹੀਂ, ਪਰ ਨਸ਼ਾ ਰਹਿਤ ਹੋਵੇ। ਤੁਹਾਡੇ ਮੈਂ ਸੰਮਤੀ ਦੇ ਚੋਣਾਂ 'ਚ ਦੇਖਿਆ, ਤੁਹਾਡੇ ਕੈਂਡੀਡੇਟ ਜਿੱਤਿਆ ਵੀ, ਬੜਾ ਉਹਦੇ ਤੇ ਪ੍ਰੈਸ਼ਰ ਪਿਆ ਵੀ ਦਾਰੂ ਵੰਡੋ ਜੀ ਤਾਂ ਜਿੱਤੂਗਾ। ਉਹ ਕਹਿੰਦਾ ਵੀ ਇੱਕ ਪੈਗ ਨਹੀਂ ਦੇਣਾ ਕਿਸੇ ਨੂੰ, ਮੈਂ ਜਿੱਤਾਂ ਚਾਹੇ ਹਾਰਾਂ, ਜਿੱਤ ਗਿਆ। ਨਸ਼ਾ ਮਤਲਬ ਜਿਹੜੇ ਬੱਚੇ ਛੋਟੀ ਉਮਰ ਦੇ ਵਿੱਚ ਵੋਟਾਂ ਦੇ ਵਿੱਚ ਦਾਰੂ ਵੰਡਦੇ ਫਿਰੀ ਜਾਂਦੇ ਆ, ਉਹਨਾਂ ਨੂੰ ਕੋਈ ਨਹੀਂ ਲਾਉਂਦਾ, ਸਿਆਸੀ ਲੋਕ ਲਾਉਣੇ ਆ। ਇਹ ਸਿਆਸੀ ਲੋਕਾਂ ਅੱਗੇ ਬੇਨਤੀ ਹੈ ਵੀ ਨਸ਼ਾ ਕੋਈ ਵੀ ਨਾ ਵਰਤਾਓ, ਕੋਈ ਵੀ ਪਾਰਟੀ ਨਾ ਵਰਤਾਵੇ, ਆਪੇ ਸਾਡਾ ਸਮਾਜ ਠੀਕ ਹੋ ਜਾਣਾ। ਤੇ ਬਾਕੀ ਬੜੇ ਲੰਬੇ ਸਮੇਂ ਤੋਂ ਜਿਹੜੇ ਬੇਦੋਸ਼ੇ ਅੰਦਰ ਬੈਠੇ ਆ ਤੇ ਜਿਹੜੇ ਜ਼ਮਾਨਤਾਂ ਜਿਨ੍ਹਾਂ ਨੂੰ ਮਿਲ ਗਈਆਂ, ਜਿਨ੍ਹਾਂ ਦੀ ਜੇਲ੍ਹ ਵੀ ਪੂਰੀ ਹੋ ਗਈ, ਉਹ ਤਾਂ ਛੱਡ ਹੁਣ। ਉਹਦੇ ਮੁਕਾਬਲੇ ਅਸੀਂ ਦੇਖਦੇ ਹਾਂ ਰਾਮ ਰਹੀਮ ਵਰਗੇ, ਜਿਹੜੇ ਪਤਾ ਲੱਗਦਾ ਵੀ ਜੇਲ੍ਹ ਤੋਂ ਬਾਹਰ ਆ ਗਿਆ, ਉਹ ਅੱਜ ਤੱਕ ਘਰ ਘਰਦਿਆਂ ਨੂੰ ਨਹੀਂ ਮਿਲ ਸਕੇ, ਬੁੱਢੇ ਹੋ ਗਏ। ਉਹ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, punjab ਸਰਕਾਰ ਹੈ ਚਾਹੇ ਦਿੱਲੀ ਸਰਕਾਰ ਹੈ, ਕਿ ਉਹਨਾਂ ਨੂੰ ਛੱਡਿਆ ਜਾਵੇ। ਅੱਜ ਸਾਡੇ ਅੱਜ ਦੇ ਨਿਸ਼ਾਨੇ ਸੀ। ਬਾਕੀ ਸਾਡੀ ਮਿਲਣੀ ਹੁੰਦੀ ਆਪਸ ਵਿੱਚ ਹੀ। akali dal ਉੱਨੀ ਸੌ ਵੀਹ ਸਰਦਾਰ arvinderg singh ਨੇ, ਉਹਨਾਂ ਦੇ ਹਦਾਇਤ ਦੇ ਮੁਤਾਬਕ ਅਸੀਂ ਆਪਣਾ ਸਾਰਾ ਸਿਸਟਮ ਚਲਾਉਂਦੇ ਹਾਂ। ਸਰਕਲ ਵਾਈਜ਼ ਮੀਟਿੰਗਾਂ ਕਰਦੇ ਰਹੀਏ। ਤੁਹਾਡੇ ਧੰਨਵਾਦੀ ਹਾਂ ਕਿ ਤੁਸੀਂ ਸਾਡੀ ਆਵਾਜ਼ ਨੂੰ ਅੱਗੇ ਤੱਕ ਪਹੁੰਚਾ ਦਿੰਦੇ, ਕਿਉਂਕਿ ਮੀਡੀਆ ਦਾ ਯੁੱਗ ਹੈ। ਮੀਡੀਆ ਜੇ ਸਹੀ ਤਰੀਕੇ ਦੇ ਨਾਲ ਅੱਗੇ ਘੁਮਾਈ ਜਾਵੇ ਗੱਲ ਨੂੰ ਤਾਂ ਲੋਕਾਂ ਦੇ ਵਿੱਚ ਆਪੇ ਚਲੇ ਜਾਂਦੀ ਹੈ।
ਕੈਂਡੀਡੇਟ ਹਟਾ ਦਿਆਂ।
ਇਹ ਵੋਟਾਂ ਬਣਾ ਕੇ ਉਹ ਉਹ ਸਾਡੇ ਕੋਲ ਕੋਈ ਪਾਵਰ ਨਹੀਂ ਹੈ। ਕੈਂਡੀਡੇਟ ਸਾਡੇ ਕੋਲ ਇੰਨੇ ਹੈ ਵੀ ਹੱਦ ਤੇ ਵੱਧ ਵੋਟਾਂ ਬਣਨ ਤੇ ਜਿਹਨੂੰ ਪਾਰਟੀ ਹੁਕਮ ਕਰੂਗੀ ਉਹ ਕੈਂਡੀਡੇਟ ਹੋ ਜਾਣਾ, ਉਹ ਪਾਰਟੀ ਪਰ ਹੈ।